ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਹਿਲਗਾਮ ਵਿਖੇ ਜੋ ਵਾਪਰਿਆ ਉਹਨੂੰ ਭੁਲਾਉਣਾ ਸੌਖਾ ਨਹੀਂ ਹੈ ਅਤੇ ਇਹਦੇ ਨਾਲ ਹੀ ਲੋਕਾਂ ਵੱਲੋਂ ਵਿਸਾਰੇ ਜਾ ਚੁੱਕੇ ਚਿੱਠੀਸਿੰਘਪੁਰਾ ਦੀਆਂ ਯਾਦਾਂ ਵੀ ਤਾਜ਼ਾ ਹੋ ਗਈਆਂ ਨੇ। ਚਿੱਠੀਸਿੰਘਪੁਰਾ ਉਹ ਪਿੰਡ, ਅਨੰਤਨਾਗ ਦਾ ਉਹ ਪਿੰਡ ਜਿੱਥੇ ਕਿ ਸਿੱਖਾਂ ਦੀ ਕਦੇ ਬਹੁ ਗਿਣਤੀ ਹੁੰਦੀ ਸੀ, ਅੱਜ ਵੀ ਹੋਏਗੀ। ਸਿੱਖ ਜੋ ਕਿ ਪਹਿਲਾਂ ਤੋਂ ਹੀ ਕਸ਼ਮੀਰ ਵਿੱਚ ਘੱਟ ਗਿਣਤੀ ਵਿੱਚ ਨੇ, ਤਾਂ ਉਹਨਾਂ ਦੇ ਨਾਲ ਅੱਜ ਤੋਂ ਢਾਈ ਦਹਾਕੇ ਪਹਿਲਾਂ ਇਸ ਪਿੰਡ ਵਿੱਚ ਕੁਝ ਅਜਿਹਾ ਵਾਪਰਿਆ ਜੋ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਸਾਲ ਦੋ ਹਜ਼ਾਰ, ਦਿਨ ਵੀਹ ਮਾਰਚ, ਵੇਲਾ ਸ਼ਾਮ ਦਾ ਸੱਤ ਤੋਂ ਸਵਾ ਸੱਤ ਵਜੇ। ਉਹ ਸਮਾਂ ਜਦੋਂ ਪੰਦਰਾਂ ਤੋਂ ਵੀਹ ਵਰਦੀਧਾਰੀ ਲੋਕ ਜਾਂ ਹਮਲਾਵਰ ਕਹਿ ਲਈਏ ਮਿਲਟਰੀ ਗੱਡੀਆਂ ਵਿੱਚ ਸਵਾਰ ਹੋ ਕੇ ਪਿੰਡ ਦੇ ਦੋਵੇਂ ਪਾਸਿਓਂ ਐਂਟਰ ਹੁੰਦੇ ਨੇ ਅਤੇ ਇਸ ਤੋਂ ਬਾਅਦ ਉਹ ਪਿੰਡ ਵਿੱਚ ਇੱਕ ਮਾਰਚ ਸ਼ੁਰੂ ਕਰਦੇ ਨੇ। ਉਹ ਹਰ ਘਰ ਦੇ ਬਾਹਰ ਜਾਂਦੇ ਨੇ ਅਤੇ ਉੱਥੋਂ ਦੇ ਹਰ ਮਰਦ ਨੂੰ ਆਪਣੇ ਨਾਲ ਚੱਲਣ ਲਈ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਨੇ ਸੁਰੱਖਿਆ ਨੂੰ ਲੈ ਕੇ ਉਹਨਾਂ ਤੋਂ ਕੋਈ ਪੁੱਛਗਿੱਛ ਕਰਨੀ ਹੈ। ਸਾਰੇ ਲੋਕਾਂ ਨੂੰ ਦੋ ਗਰੁੱਪਾਂ ਵਿੱਚ ਵੰਡ ਕੇ ਇੱਕ ਦੂਜੇ ਤੋਂ ਥੋੜ੍ਹੀ ਥੋੜ੍ਹੀ ਵਿੱਥ ਦੇ ਉੱਤੇ ਗੁਰਦੁਆਰੇ ਦੀਆਂ ਕੰਧਾਂ ਦੇ ਨਾਲ ਖੜ੍ਹਾ ਕਰ ਲਿਆ ਜਾਂਦਾ ਹੈ ਅਤੇ ਇਹ ਤੋਂ ਪਹਿਲਾਂ ਕਿ ਕੋਈ ਕੁਝ ਸਮਝ ਸਕਦਾ, ਉਹਨਾਂ ਉੱਪਰ ਤਾਬੜਤੋੜ ਹਮਲਾ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ। ਵੇਖਦਿਆਂ ਹੀ ਵੇਖਦਿਆਂ ਤਿੰਨ ਦਰਜਨ ਬੇਦੋਸ਼ੇ ਸਿੱਖ, ਜਿਨ੍ਹਾਂ ਨੂੰ ਆਪਣੀ ਹੋਣੀ ਦਾ ਕੋਈ ਅਹਿਸਾਸ ਵੀ ਨਹੀਂ ਸੀ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ, ਲੱਗੇ ਹੱਥ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਨੇ। ਅਤੇ ਹਮਲੇ ਦੌਰਾਨ ਹਮਲਾਵਰ ਲਗਾਤਾਰ ਜੈ ਹਿੰਦ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾ ਰਹੇ ਸਨ। ਇਹ ਅਸੀਂ ਨਹੀਂ ਕਹਿੰਦੇ, ਇਹ ਉਸ ਵੇਲੇ ਦੀਆਂ ਖਬਰਾਂ ਕਹਿੰਦੀਆਂ ਨੇ। ਇਹ ਅਸੀਂ ਨਹੀਂ ਕਹਿੰਦੇ, ਇਹ ਉਸ ਵੇਲੇ ਦੇ ਚਸ਼ਮਦੀਦ ਕਹਿੰਦੇ ਨੇ। ਅਤੇ ਇੰਨਾ ਹੀ ਨਹੀਂ, ਹਮਲਾਵਰ ਉਹਨਾਂ ਤੁਸੀਂ ਐਡੇ ਬੇਕਿਰਕ ਸਨ ਕਿ ਇੱਕ ਹਮਲਾਵਰ ਦੇ ਬਾਰੇ ਇਹ ਵੀ ਖਬਰ ਬਾਹਰ ਆਉਂਦੀ ਹੈ ਕਿ ਜਦੋਂ ਹਮਲਾ ਹੋ ਰਿਹਾ ਸੀ ਤਾਂ ਉਹ ਖੜ੍ਹਾ ਆਪਣੀ ਰੰਮ ਦੀ ਬੋਤਲ ਚੋਂ ਦਾਰੂ ਦੀਆਂ ਚੁਸਕੀਆਂ ਲੈ ਰਿਹਾ ਸੀ। ਅਤੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜਦੋਂ ਇਹ ਕਾਤਲ ਜਾਣ ਲੱਗਦੇ ਨੇ ਤਾਂ ਇੱਕ ਜਣਾ ਆਪਣੇ ਸਾਥੀ ਨੂੰ ਆਵਾਜ਼ ਮਾਰ ਕੇ ਕਹਿੰਦਾ ਕਿ ਆਓ ਗੋਪਾਲ, ਚਲੋ ਹਮਾਰੇ ਸਾਥ। ਹੁਣ ਅਜਿਹੀਆਂ ਗੱਲਾਂ ਸ਼ਰੇਆਮ ਇਸ਼ਾਰਾ ਕਰਦੀਆਂ ਨੇ ਕਿ ਇਹ ਹਮਲਾ ਸੀ, ਇਹ ਜੋ ਹਮਲਾ ਸੀ, ਇਹ ਕਿਹਨਾਂ ਵੱਲੋਂ ਕਰਵਾਇਆ ਗਿਆ ਹੈ। ਪਰੰਤੂ ਭਾਰਤ ਸਰਕਾਰ ਜ਼ੋਰ ਦੇ ਕੇ ਆਖਦੀ ਹੈ ਕਿ ਇਹ ਹਮਲਾ ਪਾਕਿਸਤਾਨ ਦੀ ਸ਼ਹਿ ਤੇ ਲਸ਼ਕਰ ਤਾਇਬਾ ਵੱਲੋਂ ਕੀਤਾ ਗਿਆ ਸੀ। ਅਤੇ ਭਾਰਤ ਸਰਕਾਰ ਦੇ ਇਸ ਦਾਅਵੇ ਦੀ ਪੁਸ਼ਟੀ ਕਰਦਾ ਇੱਕ ਇਕਬਾਲਨਾਮਾ ਵੀ ਬਾਹਰ ਆਉਂਦਾ ਹੈ, ਜੋ ਕਿ ਲਸ਼ਕਰ ਤਾਇਬਾ ਦੇ ਮੁਖੀ ਹਾਫਿਜ਼ ਮੁਹੰਮਦ ਸਈਦ ਦੇ ਭਤੀਜੇ ਮੁਹੰਮਦ ਸੁਹੇਲ ਮਲਿਕ ਵੱਲੋਂ ਦਿੱਤਾ ਜਾਂਦਾ ਹੈ। ਮੁਹੰਮਦ ਸੁਹੇਲ ਮਲਿਕ ਜੋ ਕਿ ਉਸ ਵੇਲੇ ਭਾਰਤੀ ਏਜੰਸੀਆਂ ਦੀ ਕਸਟਡੀ ਵਿੱਚ ਸੀ, ਉਹਦੇ ਵੱਲੋਂ ਇੱਕ ਇਕਬਾਲਨਾਮਾ ਬਾਹਰ ਆਉਂਦਾ ਹੈ ਕਿ ਜੀ ਹਾਂ, ਮੈਂ ਇਸ ਹਮਲੇ ਵਿੱਚ ਸ਼ਾਮਲ ਹਾਂ, ਇਹ ਹਮਲਾ ਮੈਂ ਕਰਵਾਇਆ ਅਤੇ ਇਹ ਹਮਲਾ ਮੇਰੇ ਵੱਲੋਂ ਲਸ਼ਕਰ ਤਾਇਬਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਕੀਤਾ ਗਿਆ ਹੈ।
ਉਹਦਾ ਇਹ ਦਾਅਵਾ ਸ਼ੱਕੀ ਜਾਪਦਾ ਹੈ ਤਾਂ ਦਾ ਨਿਊਯਾਰਕ ਟਾਈਮਸ ਵਰਗੇ ਅਖਬਾਰ ਅਤੇ ਉਸਦੇ ਪੱਤਰਕਾਰ ਉਸਦੇ ਦਾਅਵੇ ਦੀ ਪੁਸ਼ਟੀ ਕਰਨ ਦੇ ਲਈ ਉਹਦੇ ਨਾਲ ਇੰਟਰਵਿਊ ਕਰਦੇ ਨੇ। ਕਸਟਡੀ ਵਿੱਚ ਹੀ ਉਹਦੇ ਨਾਲ ਇੰਟਰਵਿਊ ਹੁੰਦੀ ਹੈ ਤੇ ਜਿੱਥੇ ਮੁਹੰਮਦ ਸੁਹੇਲ ਮਲਿਕ ਆਪਣੇ ਦਾਅਵੇ ਨੂੰ ਦੁਬਾਰਾ ਤੋਂ ਦੁਹਰਾਉਂਦਾ ਹੈ, ਪਰੰਤੂ ਨਿਊਯਾਰਕ ਟਾਈਮ ਉਸਦੇ ਦਾਅਵੇ ਨੂੰ ਮੰਨਣ ਤੋਂ ਇਨਕਾਰ ਕਰ ਦਿੰਦਾ ਹੈ। ਇਹ ਵੀ ਇੱਕ ਤਰਾਸਦੀ ਹੈ। ਤੁਸੀਂ ਦੇਖੋ ਕਿ ਇੱਕ ਬੰਦਾ ਜੋ ਕਿ ਖੁਦ ਆਪਣਾ ਇਕਬਾਲਨਾਮਾ ਕਰ ਰਿਹਾ ਹੈ ਕਿ ਹਾਂ, ਇਹ ਹਮਲਾ ਮੈਂ ਕਰਵਾਇਆ, ਹਾਂ, ਇਹ ਹਮਲਾ ਲਸ਼ਕਰ ਤਾਇਬਾ ਦੇ ਕਹਿਣ ਤੇ ਹੋਇਆ, ਉਸ ਉੱਪਰ ਲੱਗੇ ਇਹਨਾਂ ਸਾਰੇ ਦੋਸ਼ਾਂ ਤੋਂ ਦਿੱਲੀ ਦੀ ਅਦਾਲਤ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਸ ਨੂੰ ਬਰੀ ਕਰ ਦਿੰਦੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਉਸ ਵੇਲੇ ਇੱਕੀ ਮਾਰਚ ਦੋ ਹਜ਼ਾਰ ਨੂੰ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਨੇ ਭਾਰਤ ਆਉਣਾ। ਇਸੇ ਗੱਲ ਨੂੰ ਆਧਾਰ ਬਣਾ ਕੇ ਹਿਜ਼ਬੁਲ ਮੁਜਾਹਿਦੀਨ ਦੇ ਮੁਖੀ ਸੈਯਦ ਸਲਾਹੁਦੀਨ ਉਸ ਵੇਲੇ ਇਸ ਹਮਲੇ ਦਾ ਖੰਡਨ ਕਰਦਿਆਂ ਕਹਿੰਦੇ ਨੇ ਕਿ ਸਿੱਖ ਕਦੇ ਵੀ ਕਸ਼ਮੀਰੀ ਆਜ਼ਾਦੀ ਲਈ ਲੜਨ ਵਾਲਿਆਂ ਦੇ ਨਿਸ਼ਾਨੇ ਉੱਪਰ ਨਹੀਂ ਰਹੇ, ਕਿਉਂਕਿ ਸਿੱਖ ਖੁਦ ਉਹਨਾਂ ਦੀ ਆਜ਼ਾਦੀ ਦੀ ਲੜਾਈ ਦੇ ਪ੍ਰਤੀ ਉਹਨਾਂ ਦੇ ਹਮਦਰਦ ਰਹੇ ਨੇ। ਇਹ ਹਮਲਾ, ਸੈਯਦ ਸਲਾਹੁਦੀਨ ਆਖਦੇ ਨੇ ਕਿ ਇਹ ਹਮਲਾ ਭਾਰਤ ਸਰਕਾਰ ਵੱਲੋਂ ਜਾਣਬੁੱਝ ਕੇ ਖੁਦ ਕਰਵਾਇਆ ਗਿਆ ਹੈ, ਰਾਸ਼ਟਰਪਤੀ ਬਿਲ ਕਲਿੰਟਨ ਦੀ ਫੇਰੀ ਤੋਂ ਪਹਿਲਾਂ ਕਰਵਾਇਆ ਗਿਆ ਹੈ, ਤਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਕਸ਼ਮੀਰ ਦੀ ਆਜ਼ਾਦੀ ਦੇ ਘੋਲ ਨੂੰ ਬਦਨਾਮ ਕੀਤਾ ਜਾ ਸਕੇ। ਦੋਸਤੋ, ਹੁਣ ਸੱਚ ਕੀ ਹੈ, ਝੂਠ ਕੀ ਹੈ, ਇਹ ਕਦੇ ਵੀ ਬਾਹਰ ਨਹੀਂ ਆਏਗਾ, ਪਰੰਤੂ ਇੱਕ ਗੱਲ ਪੁਖਤਾ ਹੈ ਕਿ ਇਸ ਹਮਲੇ ਦੇ ਵਿੱਚ ਭਾਰਤੀ ਸਟੇਟ ਦੀ ਸ਼ਮੂਲੀਅਤ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਅਤੇ ਇਹ ਤੱਥ ਹੋਰ ਵੀ ਉਦੋਂ ਪੁਖਤਾ ਹੋ ਜਾਂਦਾ ਹੈ ਜਦੋਂ ਉਸ ਵੇਲੇ ਦੇ ਸੈਕਟਰੀ ਆਫ ਸਟੇਟ ਮੈਡਲਿਨ ਐਲਬ੍ਰਿਜ ਆਪਣੀ ਇੱਕ ਕਿਤਾਬ ਲਿਖਦੇ ਨੇ ਜਿਹਦਾ ਨਾਮ ਹੁੰਦਾ ਮਾਈਟੀ ਐਂਡ ਅਲਮਾਈਟੀ, ਅਤੇ ਉਹਦੇ ਵਿੱਚ ਉਸ ਵੇਲੇ ਦੇ ਤਤਕਾਲੀ ਅਮਰੀਕੀ ਰਾਸ਼ਟਰਪਤੀ ਦੇ ਨਾਮ ਤੇ ਇੱਕ ਲਿਖਤ ਛਪਦੀ ਹੈ, ਜਿਹਦੇ ਵਿੱਚ ਅਮਰੀਕੀ ਰਾਸ਼ਟਰਪਤੀ ਖੁਦ ਇਹ ਕਹਿ ਰਹੇ ਹੁੰਦੇ ਨੇ ਕਿ ਮੇਰੀ ਭਾਰਤ ਫੇਰੀ ਦੇ ਦੌਰਾਨ ਕੁਝ ਹਿੰਦੂ ਅੱਤਵਾਦੀਆਂ ਨੇ ਅਠੱਤੀ ਸਿੱਖਾਂ ਨੂੰ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਰਾਸ਼ਟਰਪਤੀ ਕਲਿੰਟਨ ਆਖਦੇ ਨੇ ਕਿ ਕਾਸ਼ ਉਹ ਇਸ ਦੌਰੇ ਤੇ ਨਾ ਗਏ ਹੁੰਦੇ ਤਾਂ ਇਹ ਸਿੱਖ ਆਪਣੇ ਘਰਾਂ ਦੇ ਵਿੱਚ ਪਰਿਵਾਰਾਂ ਦੇ ਨਾਲ ਬੈਠੇ ਹੁੰਦੇ, ਉਹ ਜ਼ਿੰਦਾ ਹੁੰਦੇ।